Amritsar Police ਨੇ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚੱਲ ਰਹੀ ਸੀ, ਉਸ ਦੇ ਤਹਿਤ ਵੱਡੀ ਕਾਰਵਾਈ ਕੀਤੀ ਹੈ। ਦਸ ਕਿਲੋ ਦੇ ਕਰੀਬ ਓਪੀਐਮ ਜਿਹੜੀ ਅਫੀਮ ਬਰਾਮਦ ਕੀਤੀ ਹੈ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਰਾਤ ਵੀ ਸਾਰੀ ਡਿਊਟੀ ਤੇ ਰਹੇ ਤੇ ਦਿਨ ਚੜ੍ਹਦੇ ਅੱਜ ਪ੍ਰੈਸ ਕਾਨਫਰੰਸ ਕੀਤੀ। ਸਭ ਤੋਂ ਪਹਿਲਾਂ ਭੁੱਲਰ ਸਾਹਿਬ, ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਤੁਸੀਂ ਮੁਹਿੰਮ ਚਲਾਈ ਸੀ, ਲਗਾਤਾਰ ਇਸ ਨੂੰ ਪੁਲਿਸ ਨੂੰ ਸਫਲਤਾ ਮਿਲ ਰਹੀ ਹੈ, ਸਭ ਤੋਂ ਪਹਿਲਾਂ ਇਸ ਨੂੰ ਕੀ ਕਹਿਣਾ?
ਦੇਖੋ, ਮੈਂ ਸਭ ਤੋਂ ਵੱਡੀ ਪਰਮਾਤਮਾ ਦੀ ਕਿਰਪਾ ਸਮਝਦਾ, ਦੂਜਾ ਸਾਡੇ ਸਾਰੇ ਆਫੀਸਰਸ ਹਰੇਕ ਰੈਂਕ ਦੇ ਉਹ ਬਹੁਤ ਸਖਤ ਮਿਹਨਤ ਕਰ ਰਹੇ ਆ ਔਰ ਪੂਰੇ ਮੋਟੀਵੇਟਿਡ ਨੇ। ਸਾਡੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਮੋਟੀਵੇਸ਼ਨ ਪੁਲਿਸ ਨੂੰ ਇਨਾਮ ਦਿੱਤੇ ਜਾਂਦੇ ਨੇ। ਅਸੀਂ ਵੀ ਆਪਣੇ ਲੈਵਲ ਤੇ ਇੱਥੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਮੈਂ ਹਰੇਕ ਮੁਲਾਜ਼ਮ ਨੂੰ ਆਪ ਜਾ ਕੇ ਪੈਟ ਕਰਦੇ ਰਹੇ ਹਾਂ ਔਰ ਉਹਦੇ ਨਾਲ ਉਹ ਸਾਡੇ ਨਾਲ ਇਸ ਜਿਹੜੀ ਮੁਹਿੰਮ ਹੈ ਕ੍ਰਾਈਮ ਦੇ ਅਗੇਂਸਟ ਉਹ 'ਚ ਜੁੜੇ ਆ। ਉਹਦਾ ਹੀ ਨਤੀਜਾ ਕਿ ਬਾਰ-ਬਾਰ ਅੱਛੇ ਆਪਰੇਸ਼ਨ ਹੋ ਰਹੇ ਆ।
ਸਰ, ਜਿਹੜੀ ਇਹ ਦਸ ਕਿਲੋ ਓਪੀਐਮ ਫੜੀ ਆ, ਇਹ ਲੜਕੇ ਇਹ ਜਿਹੜੇ ਮੁਲਜ਼ਮ ਸੀ ਕਿੱਥੋਂ ਦੇ ਸੀ ਔਰ ਕਿੱਥੋਂ ਲੈ ਕੇ ਆਉਂਦੇ ਸੀ, ਕੀ ਮੋਡ ਆਫ ਆਪਰੇਟਿੰਗ ਸੀ ਇਹਨਾਂ ਦੇ?
ਦੇਖੋ, ਇਹ ਪਿਸ਼ੌਰਾ ਸਿੰਘ ਤੇ ਨਾਲ ਉਹਦੇ ਇੱਕ ਜਿੱਦਾਂ ਉਹਦਾ ਹੈਗਾ, ਮਤਲਬ ਸੈਕੰਡ ਜਿੱਦਾਂ ਯੋਧਾ, ਉਹ ਆਪਣੇ ਇਹ ਸਾਰੇ ਪੱਟੀ ਦੇ ਦੋਨੇ ਰਹਿਣ ਵਾਲੇ ਆ। ਇੱਕੋ ਪਿੰਡ ਦੇ, ਮਕਬੂਲ ਮਨਾਦ ਕੋਈ ਪਿੰਡ ਹੈਗਾ ਡਿਸਟ੍ਰਿਕਟ ਤਰਨਤਾਰਨ 'ਚ, ਔਰ ਇੰਫਾਲ ਤੋਂ ਲੈ ਕੇ ਆਏ ਆ। ਔਰ ਇੱਕ ਸਵਿਫਟ ਕਾਰ ਵੀ ਫੜੀ ਗਈ ਹੈ, ਜੋ ਪਤਾ ਲੱਗਿਆ ਕਿ ਇੱਕ ਲੱਖ ਵੀਹ ਹਜ਼ਾਰ ਰੁਪਏ ਕਿਲੋ ਉੱਥੇ ਲੈਂਦੇ ਸੀਗੇ ਤੇ ਇੱਥੇ ਆ ਕੇ ਡਬਲ ਵੇਚਦੇ ਸੀਗੇ, ਔਰ ਪੱਚੀ ਹਜ਼ਾਰ ਰੁਪਇਆ ਇਹ ਆਪਣੇ ਪਿਸ਼ੌਰਾ ਸਿੰਘ ਜਿਹੜਾ ਨਾਲ ਇਹਦੇ ਸੈਕੰਡ ਬੰਦਾ ਹੈਗਾ ਉਹਨੂੰ ਦਿੰਦਾ ਹੁੰਦਾ ਸੀ। ਔਰ ਇਹ ਵੀ ਪਤਾ ਲੱਗਿਆ ਕਿ ਉਹਨੂੰ ਇਹਨੇ ਇਸ ਚੱਕਰ 'ਚ ਰੱਖਿਆ ਹੋਇਆ ਸੀ ਕਿ ਉਹਦੇ ਬੱਚਾ ਬਾਹਰ ਜਾਣ ਵਾਸਤੇ ਉਹਨੇ ਪੈਸੇ ਤੋਂ ਉਧਾਰੇ ਲਏ ਸੀ ਤੇ ਉਹਦਾ ਇੰਟਰਸਟ ਵਗੈਰਾ ਲੈ ਰਿਹਾ ਸੀ।
ਇਹ ਸਰ ਅੰਮ੍ਰਿਤਸਰ ਦੇ ਵਿੱਚ ਹੀ ਰਹਿੰਦੇ ਸੀਗੇ ਜਾਂ ਆਪਰੇਟ ਰਹਿਣ ਵਾਲੇ ਪੱਟੀ ਦੇ ਸੀ, ਅੰਮ੍ਰਿਤਸਰ ਸ਼ਹਿਰ 'ਚ ਹੀ ਆਪਰੇਟ ਕਰਦੇ ਸੀ?
ਨਹੀਂ, ਅੰਮ੍ਰਿਤਸਰ ਸ਼ਹਿਰ ਦਾ ਅਜੇ ਕੋਈ ਬਹੁਤਾ ਲਿੰਕ ਨਹੀਂ ਆਇਆ। ਆਪਣੇ ਏਰੀਏ 'ਚ ਪੱਟੀ ਤੇ ਤਰਨਤਾਰਨ 'ਚ ਇਹ ਡਿਸਟ੍ਰੀਬਿਊਟ ਵਗੈਰਾ ਕਰਦੇ ਸੀ। ਉਹ ਸਾਰੇ ਲਿੰਕੇਜਸ ਅਸੀਂ ਬ੍ਰੇਕ ਕਰਾਂਗੇ ਹੁਣ।
ਲੈ ਕੇ ਸਰ ਮਣੀਪੁਰ ਤੋਂ ਹੀ ਆ ਰਹੇ ਸੀਗੇ, ਨਾਰਥ ਈਸਟ ਕਾਫੀ ਲੰਬੇ
ਇੰਫਾਲ ਇੰਫਾਲ ਮਨੀਪੁਰ ਤੋਂ ਲੈ ਕੇ ਆਏ ਆ। ਉਹ ਵੀ ਸਾਰਾ ਅਸੀਂ ਦੇਖਣਾ ਕਿ ਕੌਣ ਇਹਨਾਂ ਦਾ ਕੰਟੈਕਟ ਸੀਗਾ ਔਰ ਕਿੱਦਾਂ ਉਹ ਕੰਟੈਕਟ ਐਸਟੈਬਲਿਸ਼ ਹੋਇਆ।
ਸਰ, ਲੈ ਕੇ ਕਿਵੇਂ ਕੋਈ ਪਤਾ ਲੱਗਾ ਜਾਂ ਇਨੀਸ਼ੀਅਲ ਸਟੇਜ ਤੇ ਦੱਸ ਸਕੋ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਵੱਖ-ਵੱਖ ਤਰੀਕੇ ਸੀ, ਕੋਈ ਬੂਟਾਂ 'ਚ ਪਾ ਕੇ ਲੈ ਆਉਂਦਾ, ਕੋਈ ਕਿਸ ਤਰ੍ਹਾਂ, ਕੋਈ ਟ੍ਰੇਨ 'ਚ ਲੈ ਆਉਂਦਾ ਸੀ।
ਦੇਖੋ, ਥੋੜਾ ਜਿਹਾ ਡਿਟੈਕਟਰ ਮੈਨੂੰ ਲੱਗਦਾ ਜਦੋਂ ਸਮਾਨ ਸਮੂਨ ਇੰਨਾ ਰਸ਼ ਹੁੰਦਾ ਕਿਸੇ ਟ੍ਰੇਨ 'ਚ ਹੋਵੇ ਜਾਂ ਵੈਸੇ ਹੋਵੇ, ਡਿਟੈਕਸ਼ਨ ਤੋਂ ਬਚ ਜਾਂਦਾ ਬੰਦਾ, ਔਰ ਇਹ ਹਮੇਸ਼ਾ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਦੇ ਵਿੱਚ ਹੀ ਕਾਮਯਾਬੀਆਂ ਮਿਲਦੀਆਂ।
ਪੁਲਿਸ ਦੀ ਪੈਣੀ ਨਜ਼ਰ ਰਹਿੰਦੀ ਹੈ।
ਜੀ।
ਭੁੱਲਰ ਸਾਹਿਬ, ਇੱਕ ਹੋਰ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਜਦੋਂ ਦੇ ਤੁਸੀਂ ਇੱਕ ਡੇਢ ਮਹੀਨੇ ਤੋਂ, ਜੇ ਤੁਸੀਂ ਦੱਸ ਸਕੋ, ਇਕਤਾਲੀ ਵੈਪਨ ਤੁਸੀਂ ਪਕੜੇ ਨੇ, ਜਿਹੜੀ ਮੇਜਰ ਇਸ ਸਾਲ ਦੀ ਰਿਕਵਰੀ ਹੋਈ ਬਵੰਜਾ ਕਿਲੋ, ਉਸ ਬੱਤੀ ਕਿਲੋ ਤੁਸੀਂ ਪਕੜੀ ਆ, ਇਸ ਦੇ ਬਾਰੇ ਜੇ ਕੁਝ ਕਹਿਣਾ ਚਾਹੋ।
ਦੇਖੋ, ਮੈਂ ਤਾਂ ਇਹੀ ਕਹਿੰਦਾ ਸਾਰਾ ਟੀਮ ਐਫਰਟ ਹੈ ਜੀ ਔਰ ਬੜਾ ਫੋਕਸਡ ਸਾਡਾ ਐਕਸ਼ਨ ਹੈਗਾ ਔਰ ਆਪਰੇਸ਼ਨਸ ਨੇ, ਔਰ ਅਸੀਂ ਜਿਹੜੇ ਪ੍ਰੀਵੈਂਟਿਵ ਤੇ ਡਿਟੈਕਸ਼ਨ ਆਫ ਕ੍ਰਾਈਮ ਨੂੰ ਪ੍ਰਾਇੋਰਟੀ ਦਿੱਤੀ ਹੈ ਔਰ ਫੋਰਸ ਸਾਡੀ ਸਾਰੀ ਮੋਟੀਵੇਟਡ।
ਨਵੇਂ ਸਾਲ ਦੇ ਵਿੱਚ ਸਰ, ਜਿਹੜੇ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਇਲੈਕਸ਼ਨ ਵੀ ਤੁਸੀਂ ਉਹਨੇ ਜ਼ਿਕਰ ਕੀਤਾ, ਚੁ- ਚੁਣਾਵ ਵੀ ਆ ਰਹੇ, ਪੀਓ ਦੇ ਖਿਲਾਫ ਵੀ ਕਾਰਵਾਈ ਕੀਤੀ ਸੀ, ਅਗਲੇ ਸਾਲ ਦੇ ਵਿੱਚ ਪੁਲਿਸ ਦੇ ਜਿਹੜੇ ਨਵੇਂ ਸਾਲ 'ਚ ਆਪਰੇਸ਼ਨ ਕੀ ਰਹਿਣਗੇ?
ਦੇਖੋ, ਸਾਰੇ ਹੀ ਅਸੀਂ ਤਾਂ prevention and detection of crime ਔਰ ਸਪੈਸ਼ਲੀ ਜਿਹੜਾ ਡਰੱਗਸ ਦੇ ਉੱਤੇ, ਗੈਂਗਸਟਰ ਦੇ ਉੱਤੇ ਸਾਰਾ ਸਾਡਾ ਫੋਕਸ ਰਹੇਗਾ ਔਰ ਪੂਰਾ ਪ੍ਰੈਸ਼ਰ ਰਹੇਗਾ।
Thank you sir, thank you. Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ। ਤਾਂ ਜਿਵੇਂ ਅਸੀਂ ਜ਼ਿਕਰ ਕੀਤਾ, ਕੱਲ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੇਈ ਕਿਲੋ ਦੇ ਕਰੀਬ ਡਰੱਗ ਮਨੀ ਪ੍ਰਗਟੀ ਸੀ, ਉੱਨੀ ਕਿਲੋ ਹੈਰੋਇਨ, ਸੱਤ ਪਿਸਟਲ ਸੀ। ਤਾਂ ਭੁੱਲਰ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਇੱਕ ਮਹੀਨੇ ਦਾ ਉਹਨਾਂ ਦਾ ਟੈਨਿਓਰ ਹੈ, ਇਕਤਾਲੀ ਪਿਸਟਲ ਬਰਾਮਦ ਕੀਤੇ ਨੇ, ਬੱਤੀ ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਹੈ ਤੇ ਅੱਜ ਨਵਾਂ ਸਾਲ ਜਿਹੜਾ ਚੜ੍ਹਦਿਆਂ ਸਾਰੀ ਦਸ ਕਿਲੋ ਓਪੀਐਮ ਜਿਹੜੀ ਹੈ ਬਰਾਮਦ ਕੀਤੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਸਮਗਲਰ ਨੇ, ਲਗਾਤਾਰ ਇਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਤਸਕਰੀ ਜਿਹੜੀ ਹੈ ਇਸ ਦੇ ਕੰਮ ਨੂੰ ਅੱਗੇ ਵਧਾਇਆ ਜਾਵੇ, ਪਰ ਪੁਲਿਸ ਵੀ, ਜਿਵੇਂ ਭੁੱਲਰ ਸਾਹਿਬ ਨੇ ਦੱਸਿਆ ਕਿ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਤਾਂ ਇਹਨਾਂ ਦੇ ਉੱਤੇ ਵੀ ਤਿੱਖੀ ਨਜ਼ਰ ਰਹਿੰਦੀ ਹੈ ਤੇ ਲਗਾਤਾਰ ਪੁਲਿਸ ਦੀ ਕਾਰਵਾਈ ਇਹਨਾਂ ਦੇ ਖਿਲਾਫ ਜਾਰੀ ਹੈ ਤੇ ਅਗਲੇ ਸਮੇਂ ਦੇ ਵਿੱਚ ਇਹ ਕਾਰਵਾਈ ਜਾਰੀ ਰਹੇਗੀ। ਤਾਂ ਵੱਡੀ ਕਾਰਵਾਈ ਦਸ ਕਿਲੋ ਦੇ ਕਰੀਬ ਹੈਰੋਇਨ ਪੁਲਿਸ ਨੇ ਅੱਜ ਬਰਾਮਦ ਕੀਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।